ਮੇਰਾ ਜਿਹੜੀ ਇਹਦੇ ਜਿਹਦੇ ਨਾਲ ਮਤਲਬ ਘਟਨਾ ਵਾਪਰੀ ਆ, ਉਹਦੀ ਮਿਸਿਜ ਆ, ਮੇਰੀ ਭਤੀਜੀ ਲੱਗਦੀ ਆ, ਤੇ ਜੋ ਇਹ ਘਟਨਾ ਵਾਪਰੀ ਆ ਬਹੁਤ ਦੁਖਦਾਈ ਆ। ਮਤਲਬ ਇਹਦੇ 'ਚ ਕੋਈ ਗੱਲ ਜਿਹੜੀ ਕਿਸੇ ਬੰਨੇ ਕੋਈ ਸੇਫਟੀ ਵਾਲੀ ਹੈ ਨਹੀਂ ਗੀ। ਇੱਕ ਬੇਖੌਫ ਹੋ ਕੇ ਘਰ ਵੜ ਕੇ ਮਤਲਬ ਬਹਾਨਾ ਗੱਡੀ ਦਾ ਬਣਾ ਕੇ ਅਸੀਂ ਦੇਖਣੀ ਆ ਤੇ ਇਹਨੂੰ ਗੰਨ ਦੇ ਨਾਲ ਅੰਦਰ ਲੈ ਜਾਂਦੇ ਆ, ਅੰਦਰ ਖੜ੍ਹ ਕੇ ਸਿੱਧੀਆਂ ਗੋਲੀਆਂ ਚਲਾ ਦਿੰਦੇ ਆ। ਬੰਦੇ ਬੱਚੇ ਰੋਂਦੇ ਕੁਰਲਾਉਂਦੇ ਵੀ ਨਾ ਮਾਰੋ, ਨਾ ਮਾਰੋ ਪਾਪਾ ਨੂੰ, ਕਿਸੇ ਦੀ ਨਹੀਂ ਸੁਣਦੇ, ਬੱਚਿਆਂ ਨੂੰ ਧੂ ਧੂ ਪਰਾਂ ਸੁੱਟਦੇ ਆ, ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਮਾਰ ਕੇ ਗੋਲੀਆਂ ਆਪਦੀ ਮਰਜ਼ੀ ਦੇ ਨਾਲ ਤਸੱਲੀ ਕਰਕੇ ਚਲੋ ਉਹਨੇ ਬੇਟੀ ਨੇ ਇਹਨੂੰ ਧੂ ਕੇ ਡਿੱਗੇ ਪਏ ਨੂੰ ਅੰਦਰ ਸੁੱਟ ਲਿਆ ਤੇ ਥੋੜ੍ਹੀ ਜਿਹੀ ਬਚਤ ਬਾਕੀ ਗੋਲੀਆਂ ਦੀ ਰਹਿ ਗਈ ਆ, ਨਹੀਂ ਤੇ ਜਿੰਨਾ ਵੀ ਅਸਲਾ ਸਾਰਾ ਖਾਲੀ ਇਹਦੇ ਤੇ ਕਰਕੇ ਜਾਂਦੇ।
ਬਾਬਾ ਜੀ, ਅ, ਸੁਖਚੈਨ ਸਿੰਘ ਆਇਆ ਕਦੋਂ ਸੀਗਾ ਪੰਜਾਬ, ਕਦੋਂ ਆਇਆ ਸੀਗਾ ਤੇ ਮੁੱਖ ਮਕਸਦ ਕੀ ਸੀਗਾ? ਕਹਿੰਦਾ ਜਾਂ ਕਿ ਉਸਨੇ ਇੱਥੇ ਰਹਿਣਾ ਸੀਗਾ, ਇਨਵੈਸਟ ਕਰਨਾ ਸੀ?
ਵੇਖੋ, ਬਿਲਕੁਲ ਜੀ ਬਿਲਕੁਲ, ਉਹ ਅਸਲ ਵਿੱਚ ਅਮਰੀਕਾ ਗਏ ਨੂੰ ਦੋਵਾਂ ਭਰਾਵਾਂ ਨੂੰ ਕਾਫੀ ਦੇਰ ਹੋ ਗਿਆ ਸੀਗਾ। ਪਿਤਾ ਸਿਰ 'ਤੇ ਨਹੀਂ ਸੀ, ਰਹਿਣਾ ਚਾਹੁੰਦੇ ਸੀ ਪਰਿਵਾਰ ਦੇ ਵਿੱਚ ਵੀ ਬੱਚੇ ਆ ਇੱਥੇ ਰਵਾਂਗੇ, ਪਰ ਰਹਿਣ ਵਾਲੇ ਅਜੇ ਤਾਂ ਸੋਚਿਆ ਮਗਰੋਂ ਤੇ ਘਟਨਾ ਪਹਿਲੋਂ ਵਾਪਰ ਗਈ, ਰਹੂਗਾ ਕੋਈ ਕੀ। ਆਇਆ ਵਿਚਾਰਾ ਰਹਿਣ ਵਾਸਤੇ ਸੀਗਾ ਵੀ ਮੈਂ ਹੁਣ ਕੰਮ ਕੀਤਾ ਵਾ, ਪੈਸੇ ਚਾਰ ਕਮਾਏ ਤਾਂ ਆਪਦੀ ਇਨਵੈਸਟਮੈਂਟ ਕਰਕੇ ਰੋਟੀ ਖਾਵਾਂ, ਪਰ ਨਹੀਂ, ਹਾਲਾਤ ਇਹੋ ਜਿਹੇ ਹੈਗੇ। ਇਹਦਾ ਤਾਂ ਮਤਲਬ ਨਤੀਜਾ ਉਹਨੂੰ ਪਹਿਲੋਂ ਹੀ ਮਿਲ ਗਿਆ। ਅਜੇ ਤਾਂ ਮਤਲਬ ਵਿਚਾਰੇ ਸੋਚਿਆ ਹੀ ਆ, ਅਜੇ ਕੀਤਾ ਵੀ ਕੁਛ ਨਹੀਂ, ਨਾ ਕੋਈ ਲਿਆ ਨਾ ਦਿੱਤਾ। ਅਜੇ ਵੇਖੋ ਜੀ, ਇਹ ਤਾਂ ਸੋਚ ਹੀ ਰਿਹਾ, ਅਜੇ ਤਾਂ ਕੋਈ ਸੌਦਾ ਨਹੀਂ ਹੋਇਆ, ਲਿਆ ਨਹੀਂ ਕੁਛ। ਅਜੇ ਤਾਂ ਮਤਲਬ ਆਂਦੇ ਸਲਾਹ ਕਰਦੇ ਨੂੰ ਗੋਲੀਆਂ ਮਿਲ ਗਈਆਂ ਤੇ ਜੇ ਲੈ ਲੈਂਦਾ ਫਿਰ ਕੀ ਬਣਦਾ।
ਕੀ ਲੱਗਦਾ ਪੁਰਾਣੀ ਰੰਜਿਸ਼ ਹੈ? ਕਿਉਂਕਿ ਉਹ ਲੁੱਟ ਦੀ ਨੀਅਤ ਨਾਲ ਨਹੀਂ ਆਏ।
ਵੇਖੋ ਜੀ, ਪੁਰਾਣੀ ਰੰਜਿਸ਼ ਦਾ ਹੁਣ ਇਹ ਤੇ ਪੜਤਾਲ ਦਾ ਵਿਸ਼ਾ, ਪਤਾ ਲੱਗੇਗਾ। ਕੋਈ ਪੂਰਾ ਪਹਿਲੋਂ ਇਹਦੀ ਇੱਕ ਮੈਰਿਜ ਪਹਿਲੋਂ ਸੀਗੀ, ਹੋ ਸਕਦਾ ਉਹਨਾਂ ਸਹੁਰਿਆਂ ਨੇ ਕੋਈ ਨਾ ਕੋਈ ਇਹੋ ਜਿਹੀ ਵਾਰਦਾਤ ਕੀਤੀ ਹੋਵੇ। ਹਾਂਜੀ, ਤੇ ਬਾਕੀ ਇਹ ਇਹ ਹੈ ਜਾਂਚ ਪੜਤਾਲ ਹੋਊ ਤੇ ਫਿਰ ਪਤਾ ਲੱਗੂਗਾ ਆਪਾਂ ਦਾ।
ਬਾਬਾ ਜੀ, ਗੋਲੀ ਕਿੱਥੇ ਵੱਜੀ ਸੀ, ਉਸ ਸਥਿਤੀ ਕਿਸ ਤਰ੍ਹਾਂ ਦੀ ਸੀ?
ਗੋਲੀ ਦੇਖੋ ਜੀ, ਇੱਕ ਹੱਥ ਤੇ ਆ ਤੇ ਬਾਕੀ ਗੋ- ਗੋਲੀ ਜਿਹੜੀ ਆ ਮੂੰਹ ਦੇ ਉੱਤੇ ਆ। ਇਹ ਗੋਲੀ ਜਿਹੜੀ ਅਜੇ ਅੰਦਰ ਆ, ਇਹ ਵੇਖੋ ਬਾਹਰ ਡਾਕਟਰ ਕੱਢਦੇ ਆ, ਕਦੋਂ ਨਿਕਲਦੀ, ਕਦੋਂ ਹੋਸ਼ 'ਚ ਆਉਂਦਾ ਵਾ। ਅਜੇ ਬੇਹੋਸ਼ੀ ਦੀ ਹਾਲਤ 'ਚ ਆ, ਅਜੇ ਕੁਝ ਨਹੀਂ ਕਿਹਾ ਜਾ ਸਕਦਾ।
ਕੀ ਮੰਗ ਕੀ ਕਰਦੇ ਹੋ?
ਮੰਗ ਵੇਖੋ ਜੀ ਇਨਸਾਫ ਦੀ ਕਰਦੇ ਆ, ਇਨਸਾਫ ਮਿਲੇ। ਜਿਹੜੇ ਅੱਜ ਇਹੋ ਜਿਹੇ ਬੰਦੇ ਨਾਲ ਘਟਨਾ ਸ- ਵਾਪਰੀ, ਪਹਿਲੋਂ ਬਹੁਤ ਵਾਪਰੀਆਂ, ਕੋਈ ਨਵੀਂ ਨਹੀਂ ਹੈਗੀ। ਜਾਂ ਤੇ ਇਕੱਲੀ ਹੋਵੇ ਤੇ ਆਪਾਂ ਇਹਦੇ ਬਾਰੇ ਰੋਈਏ ਵੀ ਇਕੱਲੀ ਆ, ਬਹੁਤ ਦਿਨ ਰਾ- ਰਾਤ ਮਤਲਬ ਖਬਰਾਂ ਅੰਮ੍ਰਿਤਸਰ ਦੀਆਂ ਖਾਸ ਕਰਕੇ ਆਉਂਦੀਆਂ। ਪਰ ਜੇ ਨਾ ਇਨਸਾਫ ਮਿਲੂਗਾ ਤੇ ਦੁਨੀਆ ਫਿਰ ਬਾਹਰ ਨੂੰ ਜਿਹੜੀ ਅੱਗੇ ਬੱਚੇ ਗਏ ਤੇ ਇਹ ਵੀ ਜਿਹੜਾ ਕੋਈ ਆਊਗਾ ਬਾਹਰ ਚੱਲ ਜੂ, ਹੋਰ ਕੀ ਕਰਨਾ। ਸਰਕਾਰ ਨੂੰ ਤਾਂ ਚਾਹੀਦਾ ਵੀ ਇਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੰਭਾਲੇ। ਵੇਖੋ, ਕਹਿਣਾ ਨਹੀਂ ਚਾਹੀਦਾ, ਜੇ ਸੀ ਐਮ ਸਾਹਿਬ ਆਪ ਜਿਹੜਾ ਝੰਡਾ ਲਹਿਰਾਉਂਦੇ ਆ ਤੇ ਉਹ ਆਪ ਦਾ ਮਤਲਬ ਕਿ ਜਿਹੜਾ ਬੁਲਟ ਪ੍ਰੂਫ ਕੈਬਨ ਬਣਾਉਂਦੇ ਆ, ਤੇ ਇਹ ਆਪਾਂ ਨੂੰ ਕੀ ਜ਼ਾਹਰ ਹੁੰਦਾ ਵਾ? ਇਹ ਨਹੀਂ ਆਪਾਂ ਨੂੰ ਪਤਾ ਵੀ ਹਾਲਾਤ ਮਾੜੇ ਕਰਕੇ ਕਰਦੇ ਆ। ਨਹੀਂ ਤੇ ਅਜੇ ਤੱਕ ਜਿੰਨੇ ਸਾਰੇ ਆਜ਼ਾਦੀ ਦੇ ਦਿਹਾੜੇ ਦੇ ਉੱਤੇ ਆਮ ਮਤਲਬ ਜੋ ਆਪਣੀ ਰਸਮ ਕਰਦੇ ਰਹੇ ਆ, ਪਹਿਲੀ ਵਾਰੀ ਆ ਵੇਖਿਆ। ਇਹ ਤੋਂ ਪਤਾ ਲੱਗਦਾ ਸਾਨੂੰ ਲਾਅ ਐਂਡ ਆਰਡਰ ਮਾੜਾ, ਸਰਕਾਰ ਮੰਨੇ ਨਾ ਮੰਨੇ, ਪਰ ਇਹਨੂੰ ਸਹੀ ਕਰਨਾ ਚਾਹੀਦਾ।
ਕੀ ਗੱਲ ਹੋਈ ਸੀ? ਅਹ, ਅੱਜ ਤੁਹਾਡਾ ਨਾਮ ਕੀ ਹੈ, ਤੁਹਾਡਾ ਕੀ ਰਿਸ਼ਤਾ ਵਾ?
ਮੇਰਾ ਨਾਮ ਲਖਵਿੰਦਰ ਸਿੰਘ ਸੋਨੀ ਆ। ਮੈਂ ਦਬੁਰਜੀ, ਮੇਰੇ ਚਾਚਾ ਜੀ ਦਾ ਬੇਟਾ ਸੀ।
ਕੀ ਹੋਇਆ ਕਿ ਕਿੰਨੀ ਦੇਰ ਹੋਈ ਇਹਨਾਂ ਨੂੰ ਅ, ਵਿਦੇਸ਼ ਤੋਂ ਆਏ ਤੇ ਅ, ਇੱਥੇ ਰਹਿ ਰਹੇ ਸੀ?
ਇਹਨੂੰ ਵਿਦੇਸ਼ ਤੋਂ ਆਏ ਨੂੰ ਵੀਹ ਪੱਚੀ ਦਿਨ ਹੋਏ ਆ ਜੀ।
ਹੂੰ।
ਤੇ ਆ ਗਏ ਨੇ, ਸਗੋਂ ਆਪਣਾ ਕਾਰੋਬਾਰ ਵਧੀਆ ਚਲਾਉਣ ਲੱਗ ਪਿਆ ਸੀ, ਆਪਣੀ ਇੱਥੇ ਗੱਡੀ ਲਈ ਆ। ਇਹ ਜ਼ਿਆਦਾ ਹੁਣ ਬਾਹਰ ਦਾ ਮਨ ਘੱਟ ਲੱਗਦਾ ਕਿ ਮੈਂ ਪੰਜਾਬ 'ਚ ਹੀ ਰਵਾਂ, ਆਪਣੇ ਬੱਚਿਆਂ ਕੋਲ ਇੱਥੇ ਪੜ੍ਹਾਵਾਂ, ਇੱਥੇ ਵਧੀਆ ਰਵਾਂ। ਪਰ ਉਹ ਉਹ ਜਿੱਦਾਂ ਕਿ ਕਿਸੇ ਵਿਰੋਧੀਆਂ ਨੂੰ ਨਹੀਂ ਪਲ ਕੱਟੀ ਜਿਹੜੀ ਗੱਲ ਆ, ਤੇ ਉਹ ਇਹਦੇ ਨਾਲ ਅੱਜ ਇਹ ਚਾਂਸ ਹੋ ਗਿਆ ਜੀ।
ਹੂੰ।
ਹਾਂ,
ਕੌਣ ਸੀ ਬੰਦੇ? ਕੋਈ ਲੱਗਦਾ ਕਿ ਪੁਰਾਣੀ ਰੰਜਿਸ਼ ਦੇ ਚੱਲਦੇ, ਕਿਉਂਕਿ ਲੁੱਟ ਨਹੀਂ ਕੀਤੀ ਗਈ ਉਹਨਾਂ ਵੱਲੋਂ?
ਨਹੀਂ, ਕੋਈ ਕੋਈ ਰੰਜਿਸ਼ ਨਹੀਂ, ਕੋਈ ਪੈ- ਲੁੱਟ ਨਹੀਂ ਆ। ਇਹਨਾਂ ਦਾ ਪਹਿਲਾਂ ਥੋੜ੍ਹੇ ਚਿਰ ਪਹਿਲਾਂ ਇਹਨਾਂ ਦੀ ਮੈਰਿਜ ਦਾ ਹੋਇਆ ਹੋਏ ਇਹਨਾਂ ਦੀ ਵਾਈਫ ਹੋਈ ਸੀ ਤਾਂ ਕਿ ਜਿੱਦਾਂ ਉਹਨੇ ਸੁਸਾਈਡ ਕਰ ਲਈ ਬਾਈ 'ਚ, ਤੇ ਬਾਅਦ ਵਿੱਚ ਕੀ ਨਾਲ ਦੇ ਸੁਸਾਈਡ ਕਰਨ ਤੋਂ ਬਾਅਦ 'ਚ ਉਹਨਾਂ ਨੇ ਇਹਨਾਂ ਦੇ ਪਰਚੇ ਕਰਾਤੇ ਸੀ।
ਹੂੰ ਹੂੰ ਹੂੰ
ਤੇ ਉਹ ਕਿਤੇ ਇਹਨਾਂ ਨੂੰ ਫੋਨ ਆਉਂਦੇ ਸੀ ਕਿਤੇ ਬਾਹਰੋਂ, ਜਿੱਦਾਂ ਥੋੜ੍ਹੇ ਦਿਨ ਅੱਜ ਤੋਂ ਮਹੀਨਾ ਦੋ ਮਹੀਨੇ ਪਹਿਲਾਂ ਵੀ ਫੋਨ ਆਏ ਕਿ ਅਸੀਂ ਤੈਨੂੰ ਆਹ ਕਰਨਾ, ਉਹ ਕਰਨਾ, ਤੇ ਕੀ ਪਤਾ ਉਹ ਵੀ ਹੋ ਸਕਦੇ ਵਿੱਚ।
ਹੂੰ ਹੂੰ।
ਹਾਂ,
ਕੀ ਕਾਰੋਬਾਰ ਕਰਨਾ ਸੀ ਕੋਈ ਇਹਨਾਂ ਨੇ?
ਨਹੀਂ, ਕਾਰੋਬਾਰ ਕਰ ਰਹੇ ਸੀ ਆਪਣੀ, ਇਹਨਾਂ ਦੀ ਜ਼ਮੀਨ ਸੀ ਇੱਥੇ, ਤੇ ਨਾਲ ਇਹ ਹੁਣ ਹੋਟਲ ਲੈ ਰਹੇ ਸੀ ਕਿ ਆਪਣਾ ਚਲੋ ਕਾਰੋਬਾਰ ਇੱਥੇ ਬਣਾਉਂਦੇ ਆ, ਤੇ ਜਿੰਨੇ ਚਿਰ ਹੁਣ ਬਾਹਰ ਰਹਿ ਲਏ ਆ, ਪੰਦਰਾਂ ਵੀਹ ਸਾਲ ਰਹਿ ਲਏ ਆ, ਬੜਾ ਵਧੀਆ।
ਹੂੰ।
ਹੁਣ ਵਿਦੇਸ਼ ਸਾਰੀ ਫੈਮਿਲੀ ਇਹਨਾਂ ਦੇ, ਇਹਦੇ ਬ੍ਰਦਰ ਵੀ, ਸਿਸਟਰ ਵੀ ਉੱਥੇ ਬਾਹਰ ਹੀ ਜੀ।
ਵਿਦੇਸ਼ ਕੌਣ ਕੌਣ ਰਹਿੰਦਾ ਸੀ ਇਹਨਾਂ ਦਾ ਹੋਰ? ਹੂੰ ਹੂੰ।
ਹਾਂਜੀ।